ਜ਼ਿਲ੍ਹਾ ਪਟਿਆਲਾ, ਬੀਕੇਯੂ ਏਕਤਾ ਆਜ਼ਾਦ, ਬਲਕਾਰ ਸਿੰਘ ਪ੍ਰਧਾਨ। ਆਹ ਦੇਖੋ ਜੀ, ਖੇਤਾਂ ਨੂੰ ਅੱਜ ਅੱਗ ਲਾਈ ਹੈ। 8 ਦਿਨ ਹੋ ਗਏ ਸੀਗੇ ਜੀਰੀ ਵੱਢੀ ਨੂੰ। 1 ਤਰੀਕ ਤੋਂ ਬਾਰ-ਬਾਰ ਪ੍ਰਸ਼ਾਸਨ ਨੂੰ ਫੋਨ ਕਰਦੇ ਹਾਂ ਕਿ ਗੱਠਾਂ ਬਣਾ ਕੇ ਲੈ ਜਾਓ। ਮਸ਼ੀਨਾਂ ਜਿਹੜੇ ਕਹਿੰਦੇ ਸੀਗਾ 23,000 ਮਸ਼ੀਨ ਆ ਗਈ, ਇੰਨੇ ਹਜ਼ਾਰ ਰਾਜਾ ਕਹਿੰਦਾ ਸੀ ਤੇ ਹੁਣ ਭਗਵੰਤ ਮਾਨ। ਸਾਡੇ ਪਿੰਡਾਂ ਦੇ ਲਾਗੇ ਤਾਗੇ ਮੈਨੂੰ ਲੱਗਦਾ ਘੱਟੋ ਘੱਟ 20-30 ਪਿੰਡਾਂ ਦੇ ਵਿੱਚ ਇੱਕ ਵੀ ਮਸ਼ੀਨ ਗੱਠਾਂ ਵੰਡਣ ਵਾਲੀ ਕਿਸੇ ਪਿੰਡ ਵਿੱਚ ਨਹੀਂ ਆਈ। ਇਸ ਕਰਕੇ ਮਜਬੂਰੀ ਹੈ ਸਾਨੂੰ, ਸਾਡਾ ਕੋਈ ਸ਼ੌਕ ਨਹੀਂ। ਇਹ ਗੱਲ ਅਸੀਂ ਤਾਂ ਦੱਸ ਰਹੇ ਹਾਂਗੇ ਕਿਉਂਕਿ ਬਾਰ-ਬਾਰ ਪ੍ਰਸ਼ਾਸਨ ਨੂੰ, ਚਾਹੇ ਪਟਿਆਲੇ ਐਸਡੀਐਮ ਨੂੰ ਤੇ ਥਾਣੇਦਾਰ ਨੂੰ, ਚੌਂਕੀ ਇੰਚਾਰਜ ਨੂੰ, ਸਭ ਨੂੰ ਕਿਹਾ, ਕਿਸੇ ਤੋਂ ਕੋਈ ਪ੍ਰਬੰਧ ਨਹੀਂ ਹੋਇਆ। ਇਸ ਕਰਕੇ ਮਜਬੂਰੀ ਦੇ ਵਿੱਚ ਸਾਨੂੰ ਇਹ ਅੱਗ ਲਾਉਣੀ ਪਈ ਹੈ। ਘੁਮਾ ਦਿਓ। ਇਸ ਕਰਕੇ ਨੋਟਿਸ ਲਿਆ ਜਾਵੇ ਵੀ ਪ੍ਰਸ਼ਾਸਨ ਕਹਿੰਦਾ ਕੁਝ ਹੋਰ ਹੈ ਤੇ ਕਰਦਾ ਕੁਝ ਹੋਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਲਕਾਰ ਸਿੰਘ ਪ੍ਰਧਾਨ।